ਮੈਂ ਦਿਵਿੰਦਰ ਸਿੰਘ ਪਿੰਡ ਸੈਲਾ ਖੋਦ ਜਿਲ੍ਹਾ ਸ਼ਿਹਾਪਰ ਤੋਂ ਮੇਰਾ ਲੜਕਾ ਅਰਵਿੰਦਰ ਜੋ ਕਿ 7-8 ਮਹੀਨੇ ਪਹਿਲੇ ਮੈਂ ਉਹਨੂੰ ਲੋਕਾਂ ਤੋਂ ਪੈਸਾ ਪੂਸਾ ਫੜ ਕੇ ਉਹਨੂੰ ਡਿਵਾਈ ਡਰਾਈਵਿੰਗ ਵਾਸਤੇ ਭੇਜਿਆ ਸੀ ਜਿੱਥੇ ਕਿ ਉਹਨੇ ਪਹਿਲੀ ਟਰਾਈ ਵਿੱਚ ਹੀ ਲਾਇਸੈਂਸ ਬਣਾ ਕੇ 2 ਕੁ ਮਹੀਨੇ ਦੇ ਕਰੀਬ ਉਹਨੇ ਗੱਡੀ ਚਲਾਈ ਹਜੇ ਉਹਨੇ ਤਨਖਾਹ ਵੀ ਨਹੀਂ ਲਈ ਸੀ ਤਾਂ 25 8 2025 ਨੂੰ ਦਿਨ ਨੂੰ 1:30 ਵਜੇ ਦੇ ਕਰੀਬ ਉਹਦਾ ਗੱਡੀ ਦਾ ਐਕਸੀਡੈਂਟ ਹੋਣ ਤੇ ਉਹਦੇ ਗੱਡੀ ਦੇ ਥੱਲੇ ਬੰਦਾ ਆ ਗਿਆ ਜੋ ਕਿ ਥਾਂ ਹੀ ਖਤਮ ਹੋ ਗਿਆ ਤੇ ਉੱਥੇ ਜੀ ਪੁਲਿਸ ਨੇ ਉਹਨੂੰ ਉਸੇ ਵੇਲੇ ਅਰੈਸਟ ਕਰਕੇ ਉਹਨੂੰ ਜੇਲ੍ਹ ਭੇਜ ਦਿੱਤਾ ਜੇਲ੍ਹ ਵਿੱਚ ਸਾਰੀ ਕਾਰਵਾਈ ਹੋਣ ਤੇ ਮੇਰੇ ਲੜਕੇ ਦੀ 30% ਗਲਤੀ ਕੱਢੀ ਉਹਨਾਂ ਨੇ ਉਹਨਾਂ ਨੇ ਕਿਹਾ ਵੀ ਤੇਰਾ ਕਸੂਰ ਨਹੀਂ ਹੈਗਾ ਲੇਕਿਨ ਅਗਰ ਬੰਦਾ ਮਰ ਗਿਆ ਕਰਕੇ ਇੱਥੇ ਦਾ ਕਾਨੂੰਨ ਹੈ ਜਿਹੜਾ ਉਹਦੇ ਮੁਤਾਬਕ ਇਨੂੰ ਮੇਰੇ ਲੜਕੇ ਨੂੰ 30% ਉਹਨਾਂ ਨੇ ਗਲਤੀ ਕੱਢ ਕੇ ਤੇ 70000 ਡਰਾਮ ਮੇਰੇ ਲੜਕੇ ਨੂੰ ਫਾਈਨ ਪਾਇਆ ਜੋ ਕਿ ਇੰਡੀਆ ਦਾ 17 ਲੱਖ ਦੇ ਕਰੀਬ ਬਣਦਾ ਹੈ ਮੈਂ ਇੱਕ ਗਰੀਬ ਬੰਦਾ ਹੋਣ ਕਰਕੇ ਮੈਂ ਇੰਨਾ ਪੈਸਾ ਨਹੀਂ ਦੇ ਸਕਦਾ ਉੱਥੇ ਦਾ ਇਹ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਅਗਰ ਜੁਰਮਾਨਾ ਨਹੀਂ ਤੁਸੀਂ ਪੇ ਕਰੋਗੇ ਤਾਂ ਉਹਨਾਂ ਚਿਰ ਤੁਹਾਡਾ ਲੜਕਾ ਜੇਲ੍ਹ ਵਿੱਚ ਹੀ ਰਹੂਗਾ ਤੇ ਜੁਰਮਾਨਾ ਦੇਣ ਤੋਂ ਬਾਅਦ ਉਹ ਉਸੇ ਵੇਲੇ ਛੱਡ ਦੋਗੇ ਗੱਡੀ ਚੌਂਕ ਦੇ ਵਿੱਚ ਖੜੀ ਸੀ ਜੀ ਗੱਡੀ ਖਰਾਬ ਸੀ ਤੇ ਚੌਂਕ 'ਚ ਖੜੀ ਸੀ ਨਾ ਉਹਨਾਂ ਨੇ ਕੋਈ ਸੇਫਟੀ ਲਾਈ ਹੋਈ ਸੀ ਕਹਿੰਦੇ ਆ ਤੇ ਨਾ ਕਿਸੇ ਨੂੰ ਨਹੀਂ ਪੁਲਿਸ ਨੂੰ ਇਨਫਾਰਮੇਸ਼ਨ ਦਿੱਤੀ ਸੀ ਉਹਨਾਂ ਦੀ ਜ਼ਿਆਦਾ ਗਲਤੀ ਹੈ ਇਸ ਕਰਕੇ ਮੇਰੇ ਲੜਕੇ ਦੀ ਗਲਤੀ ਉਹਨਾਂ ਨੇ 30% ਕੱਢੀ ਹੈ ਬੰਦਾ ਮਾਰਨ ਕਰਕੇ ਅਗਰ ਬੰਦਾ ਵੱਜ ਜਾਂਦਾ ਤਾਂ ਮੇਰੇ ਲੜਕੇ ਦੀ ਕੋਈ ਗਲਤੀ ਨਹੀਂ ਸੀ ਤੁਸੀਂ ਕੀ ਜਾਣੋ ਮੈਂ ਸਰਕਾਰ ਤੋਂ ਸੰਸਥਾਵਾਂ ਤੋਂ ਇਹ ਜਾਣਾਂ ਆਂ ਕਿ ਮੇਰੀ ਮਦਦ ਕੀਤੀ ਜਾਵੇ ਤਾਂ ਕਿ ਮੈਂ ਆਪਣੇ ਬੱਚੇ ਨੂੰ ਛੁੜਾ ਸਕਾਂ ਹਾਂ ਇੰਨਾ ਆ ਪੀ ਉਸ ਗਵਰਨਮੈਂਟ ਨੇ ਨਾ ਮੇਰੇ ਬੇਟੇ ਦਾ ਲਾਇਸੈਂਸ ਕੋਈ ਖਰਾਬ ਕੀਤਾ ਤੇ ਨਾ ਉਹਨੇ ਰਿਪੋਰਟ ਕਰਨਾ ਆ ਉਹ ਕਹਿੰਦੇ ਫਾਈਨ ਭਰੋ ਤੇ ਬਾਹਰ ਜਾਓ ਤੇ ਆਪਣਾ ਕੰਮ ਕਰੋ ਉੱਥੇ ਰਹਿ ਸਕਦਾ